ਟਾਈਮ ਬਹੁਤ ਔਖੇ ਪੂਰੇ ਕੀਤੇ ਆ। ਇੱਥੇ ਭਾਊ ਰਹਿੰਦਾ ਸੀ, ਵੀਰ ਸੋਨਾ ਦਾ ਭਰਾ। ਉਹਦਾ ਮੈਂ ਨਿੱਕਾ ਜਿਹਾ ਸੀ। ਤੇ ਨੌਵਾਂ ਤੇ ਲੱਗਾ ਮਹੀਨੇ ਤੇ।
ਅੱਛਾ।
ਤੇ ਹੁਣ 10ਾਂ ਦਾ ਜਵਾਕ ਵੀ ਨਹੀਂ ਮਿਲਦੇ ਗੇ।
ਠੀਕ ਹੈ।
ਤੇ ਮੈਂ ਉਹਨਾਂ ਨੂੰ ਆਖਿਆ ਵੀ ਚਾਹ ਬਣਾ, ਮੈਨੂੰ ਮੁੰਡੇ ਹੱਸਣ ਲੱਗ ਪਏ, ਚਾਹ ਬਣਾ, ਪੀ ਕੇ ਆਇਆ? ਮੈਂ ਕਿਹਾ ਉਹਨਾਂ ਦਾ ਟੁੱਟੀਆਂ ਜਿਹੀਆਂ ਮਹੀਆਂ, ਨਾ ਕੋਈ ਦੁੱਧ ਦਿੰਦੀ ਆ, ਨਾ ਕੋਈ, ਉਹਨਾਂ ਕਿਹੜਾ ਬੋਕ ਮਿਲਦਾ। ਚਾਹ ਚੂਹ ਤੁਸੀਂ ਪਿਆਇਆ ਕਰੋ। ਉਹ ਕਹਿੰਦੇ ਯਾਰ ਕੰਮ ਤੂੰ ਉਹਨਾਂ ਦਾ ਮਾਲ ਚਾਰਦਾ, ਚਾਹ ਸਾਡੇ ਕੋਲ ਭਾਲਦਾ। ਮੈਂ ਕਿਹਾ ਫਿਰ ਯਾਰੀ ਕਾਹਦੀ ਆ? ਯਾਰੀ ਵੀ ਤਾਂ ਹੀ ਆ ਵੀ ਚਾਹ ਪਾਣੀ ਪੁੱਛਦੇ ਆ, ਤਾਂ ਹੀ ਤੁਹਾਡੇ ਘਰੇ ਆਈ ਦਾ।
ਸਹੀ ਗੱਲ।
ਤੇ ਜੇ ਭਾਈ ਨਹੀਂ ਤੁਸੀਂ ਚਾਹ ਪਾਣੀ ਪੀਣਾ, ਸਾਡੇ ਘਰੇ ਆ ਜਾਇਆ ਕਰੋ। ਸਾਡੇ ਦੋ ਮਹੀਆਂ ਮਿਲਦੀਆਂ ਐ। ਕੋਈ ਗਰੀਬੀ ਗੁਰੂਬੀ ਵਾਲੀ ਗੱਲ ਨਹੀਂ ਗੀ। ਦੁੱਧ ਬਾਦ ਵਾਧੂ ਆ। ਜਦੋਂ ਮਰਜ਼ੀ ਆਓ। ਤੇ ਤੁਸੀਂ ਨਾ ਕੰਜਰ ਦੇ ਅੱਧੇ ਗਲਾਸ ਚਾਹ ਤੋਂ ਚੀਕਦੇ ਆ। ਨਾ ਤਕੜੇ ਬੰਦੇ ਆ। ਤੁਹਾਡਾ ਦਿਲ ਹੀ ਨਹੀਂ ਗਾ। ਆਪਾਂ ਤੁਹਾਡੇ ਨਾਲ ਅੱਜ ਤੋਂ ਬੰਦੇ ਨਾਲ ਯਾਰੀ ਰੱਖੀ ਦੀ, ਓਨਾ ਚਿਰ ਹੀ ਰੱਖਣੀ ਕਿੰਨਾ ਚਿਰ ਵਧੀਆ ਚੱਲੋਗੇ। ਤੇ ਨਹੀਂ ਆਵਾਜਾਈ ਆਪਾਂ ਬੰਦ ਕਰ ਦੇਣੀ ਆ।
ਕਰ ਦੇ।
ਇੱਥੇ ਐਂ ਥੋੜ੍ਹੋ ਆ ਵੀ ਤੁਰੇ ਫਿਰੋ, ਇਹਨਾਂ ਗੋਲ ਧੰਦਾ ਕਰਦੇ ਫਿਰੋ, ਨਾ ਕੋਈ ਪੁੱਛੇ ਨਾ ਕੋਈ ਦੱਸੇ, ਤੇ ਉੱਥੇ ਕੀ ਜਾਣ ਦਾ ਫਾਇਦਾ? ਕਿਹੜਾ ਖੈਰ ਸੁੱਖ ਪੁੱਛੇ, ਸਾਰਾ ਟੱਬਰ ਉਕਰਮਾਨ ਕਰੇ ਬੰਦੇ, ਉਸ ਘਰੇ ਵੜਨਾ, ਦੂਜੇ ਘਰੇ ਜਾਣ ਦਾ ਕੋਈ ਕੰਮ ਨਹੀਂ ਗਾ। ਇੱਥੇ ਆਪੋ ਆਪਣਾ ਕਰਦੇ ਫਿਰ ਆ ਨਿੱਕਿਆ ਆ।
ਸਹੀ ਗੱਲ।
ਐ ਨਿਭਦੀ ਵੀ ਆਪਦਾ ਪੁੱਤ ਧੀ ਬਣਾ।
ਸਹੀ ਗੱਲ, ਸਹੀ ਗੱਲ।
ਕਦੋਂ ਤੈਨੂੰ ਲੋੜ ਪਈ, ਤੇਰੀ ਬਾਂਹ ਫੜੀ।
ਹਾਂ ਹਾਂ। ਸਹੀ ਗੱਲ ਹੈ।
ਮੈਨੂੰ ਲੋੜ ਫੜੀ, ਤੂੰ ਮੇਰੀ ਬਾਂਹ ਫੜੀ।
ਸਹੀ ਆ।
ਤੇ ਲੈਣਾ ਦੇਣਾ ਚੱਲਦੇ ਆ ਦੁਨੀਆ ਤੇ।
ਹਾਂ ਹਾਂ।
ਮੋੜ ਮੜੇ ਇਹ ਵੀ ਹੁੰਦਾ ਆ, ਪਰ ਤੁਹਾਡਾ ਬੁੜ੍ਹਾ ਨਹੀਂ ਚੰਗਾ ਗਾ।
<laughs> ਯਾਰ ਕੋਈ ਨਹੀਂ, ਬੁੜ੍ਹਾ ਜਾ ਵੜੂਗਾ ਦੁਨੀਆ ਤੋਂ, ਕੋਈ ਨਹੀਂ ਹੁੰਦਾ।
ਨਹੀਂ, ਬਹੁਤ ਖਰਾਬ ਆ। ਬੁਲਾਉਣੋਂ ਹੀ ਹਟ ਗਿਆ ਯਾਰ, ਮੈਂ ਕਿਤੇ ਆਖਿਆ
ਯਾਰ ਉਹ ਬੰਦਾ ਨਾ, ਜੇ ਉਹਦੇ ਕਾਰਨ ਤਾਂ ਅਸੀਂ ਪਿੱਛੇ ਆਂ ਅੱਜ।
ਜਾਵਾਂ।
ਨਹੀਂ ਵੀ ਸਿਮਰ, ਜੇ ਮੰਨ ਕੇ ਚੱਲ ਬੰਦੇ ਨੇ ਕਾਮਯਾਬ ਹੋਣਾ ਹੋਵੇ ਨਾ, ਸਾਰਿਆਂ ਨੂੰ ਨੀਵਾਂ ਹੋ ਕੇ ਸਾਰਿਆਂ ਨੂੰ ਮਿਲਣ ਵਰਤਣਾ ਪੈਂਦਾ ਬਈ।
ਆਕੜੀ ਆ ਟੇਢੀ ਦੋ ਚਾਰ ਗੱਲਾਂ ਚ
ਪੈਂਦਾ, ਹਾਂ, ਸਹੀ।
ਜਿਹੜਾ ਬੰਦਾ ਹੁਣ, ਜੇ ਅੱਜ ਮੈਂ ਮੰਨ ਲਾ ਜ਼ਮੀਨ ਤੇ ਆ, ਜੇ ਅਰਸ਼ਾਂ ਤੇ ਜਾਣਾ ਤਾਂ ਮੈਨੂੰ ਸਾਰਿਆਂ ਨਾਲ ਨਿਭਣਾ ਹੀ ਪੈਣਾ ਬਈ।
ਨਿਭਣਾ ਪੈਣਾ।
ਨਹੀਂ, ਤੂੰ ਮੇਰੀ ਐਂ ਗੱਲ ਸੁਣ ਵੀ ਤੇਰੀ ਮੇਰੀ ਬਰਾਬਰੀ ਕੀ, ਤੂੰ ਨਾ ਬੱਚਾ।
ਹਾਂ ਹਾਂ।
ਤੇ ਮੈਂ 80 ਸਾਲਾਂ ਨੂੰ, 70 ਨੂੰ ਪਹੁੰਚਿਆ ਪਿਆ। ਉਹ ਮੈਂ ਤੇਰੀ ਗੱਲ ਮੰਨਦਾ ਤੇ ਤੇਰੇ ਪਿਓ ਨੂੰ ਨਹੀਂ ਪਤਾ ਵੀ ਮੇਰੇ ਮੁੰਡੇ ਦੀ ਇੰਨੀ ਗੱਲ ਨਹੀਂ ਨਹੀਂ, ਉਹਨੂੰ ਚਾਹੀਦਾ ਮੇਰੇ ਬੱਚਿਆਂ ਦਾ ਇੰਨਾ ਪਿਆਰ ਕਰਦਾ।
ਜੇ ਤੂੰ ਮੇਰੇ ਨਾਲ ਵਰਤਦਾ, ਮੈਂ ਤੇਰੇ ਨਾਲ ਵਰਤਦਾ। ਹਾਂ ਹਾਂ।
ਤੇ ਮੈਂ ਚੱਜ ਨਾਲ ਸਤਿ ਸ੍ਰੀ ਅਕਾਲ ਹੀ ਬੁਲਾਉਣੀ, ਮੈਂ ਕਿਹੜਾ ਪੈਸੇ ਮੰਗਦਾ ਹੈ?
ਸਹੀ ਗੱਲ ਹੈ, ਸਹੀ ਗੱਲ।
ਤੁਰਦਾ ਫਿਰਦਾ ਬੰਦਾ ਹੱਸ ਕੇ ਬੋਲ ਪਏ, ਮੇਰਾ ਭਰਾ ਹੈ। ਭਰਾ ਦੀ ਵੀ ਕੋਈ
ਗੱਲ ਇਹ ਯਾਦ ਆਇਆ ਯਾਰ, ਫੇਰ ਉਹਨੇ ਲੈ ਕੇ ਜਾਣਾ ਦੁਨੀਆ।
ਨਹੀਂ, ਭਰਾ
ਜਿੱਦਣ ਮਰਿਆ ਉਦਣ ਵੀ ਤੂੰ ਇਹੀ ਕਹੇਂਗਾ ਯਾਰ, ਬੰਦਾ ਸੜਿਆ ਜਿਹਾ ਸੀਗਾ ਐਵੇਂ।
ਸਹੀ ਗੱਲ, ਸਹੀ।
ਇਹ ਚੱਜ ਨਾਲ ਬੁਲਾਉਂਦਾ ਨਹੀਂ ਸੀ, ਕਰਦਾ ਨਹੀਂ ਸੀ, ਹਨਾ।
ਹੁਣ ਤੇਰੀ ਬੀਬੀ ਆਉਂਦੀ ਆ?
ਹਾਂ ਹਾਂ।
ਉਦੋਂ ਟੱਪਦੀ, ਉਦੋਂ ਪੁੱਛੂ, ਬਾਈ ਕੀ ਹਾਲ ਆ?
ਚੱਲ ਉਹਦੇ ਘਰ ਵਾਲੀ ਤਾਂ ਬੁਲਾਉਂਦੀ ਆ ਤੈਨੂੰ।
ਬਹੁਤ ਵਧੀਆ ਆਖੀ ਦਾ। ਸੁਣਾ ਵੀ
ਪਾਪੇ ਦੇ ਘਰ ਵਾਲੀ ਬੁਲਾਉਂਦੀ ਆ।
ਪਾਪੇ ਦੇ ਘਰ ਵਾਲੀ ਤਾਂ ਬੁਲਾਉਂਦੀ ਆ ਨਾ।
ਨਹੀਂ ਨਹੀਂ, ਬੁਲਾਉਂਦੀ।
ਚੱਲ ਤਾਂ ਟਾਈਮ ਹੁੰਦਾ ਡਿਊਟੀ ਦਾ ਫਿਰ, ਹੈਂ।
ਸਾਡੀ ਵੀ ਡਿਊਟੀ ਆ, ਬਸ ਚੱਲਦੇ ਆ। ਹਾਂ।
ਜਾਂਦਾ ਸੁਣਾ।
ਯਾਰ ਗੱਲਾਂ ਦਾ ਛੱਡ ਖਹਿੜਾ, ਹੁਣ ਚੱਲੀਏ, ਕੰਮ ਬਹੁਤ ਕਰਨੀ ਤੇ ਜਾਣਾ। ਜਾਂਦੇ ਹੋਣਗੇ। ਤੜਕੇ ਰਾਤ ਆਏ। ਅੱਛਾ। ਫੇਰ ਗੱਲਬਾਤ ਕੀਤੀ, ਹੁਣ ਤਿਆਰੀ ਕੀਤੀ ਆ, ਉਹ ਨਾ ਆਏ ਨਾ, ਫੇਰ ਉਹਨੇ ਆਖਣਾ ਤਾਇਆ ਟਲ ਗਿਆ।
ਹਾਂ, ਤਾਏ ਨੇ
ਟਲਣਾ ਕਿੱਥੇ, ਮੈਂ ਉਹਨੂੰ ਉਡੀਕੀ ਜਾਂਦਾ, ਇੱਕ ਬੰਦਾ ਵੀ ਤਿਆਰ ਨੇ।
ਰੈਲੀ ਤੇ ਜਾਣਾ ਨਾ ਤਾਏ
ਹਾਂ, ਗੁਰੇ ਸੇਠੀ ਨੂੰ ਤਿਆਰ ਕੀਤਾ।
ਅੱਛਾ।
ਉਹਨੂੰ ਵੀ ਮੈਂ ਕਿਹਾ ਮੈਂ ਭੁੱਲ ਭੱਲ ਜਾਂਦਾ ਤੇ।